Maharaja Ranjit Singh ji ਦੀ ਮੌਤ ਤੋਂ ਬਾਅਦ ਖਾਲਸਾ ਰਾਜ ਦਾ ਕੀ ਹੋਇਆ, ਕਿਵੇਂ ਆਪਣਿਆਂ ਨੇ ਹੀ ਗੱਦੀ ਦੇ ਲਾਲਚ ਚ ਆ ਕੇ ਗੱਦਾਰੀਆਂ ਕੀਤੀਆਂ, ਕਿੰਨੇ ਕਤਲ ਹੋਏ। ਇੱਕ ਦਿਨ ਇਹੋ ਜਿਹਾ ਸੀਗਾ ਕਿ ਇੱਕ ਦਿਨ ਚ 100 ਕਤਲ ਹੋਏ ਸੀ ਲਾਹੌਰ ਦਰਬਾਰ 'ਚ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ 'ਚ 40 ਸਾਲ ਰਾਜ ਕੀਤਾ ਤੇ ਉਹਨਾਂ ਦੀ ਮੌਤ ਤੋਂ ਬਾਅਦ 10 ਸਾਲਾਂ ਦੇ ਵਿੱਚ ਹੀ ਤਾਸ਼ ਦੇ ਪੱਤਿਆਂ ਵਾਂਗ ਹੀ ਰਾਜ ਖਿੰਡ ਗਿਆ। ਅਕਸਰ ਇਹ ਗੱਲ ਕੀਤੀ ਜਾਂਦੀ ਆ ਕਿ ਡੋਗਰਿਆਂ ਦੀ ਗੱਦਾਰੀ ਕਰਕੇ ਹੀ ਖਾਲਸਾ ਰਾਜ ਚਲ ਗਿਆ, ਪਰ ਜਦੋਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹ 10 ਸਾਲ ਦੇਖੋਗੇ ਤਾਂ ਲਾਹੌਰ ਦਰਬਾਰ ਦੇ ਹਰ ਮੋੜ ਤੇ ਇੱਕ ਗੱਦਾਰ ਤੇ ਇੱਕ ਲਾਲਚੀ ਖੜਾ ਮਿਲੂਗਾ ਤੁਹਾਨੂੰ। ਹੁਣ ਸ਼ੁਰੂ ਕਰਦੇ ਹਾਂ ਉਹ 10 ਸਾਲਾਂ ਦਾ ਦਰਦਨਾਕ ਸਫ਼ਰ, ਕਿਵੇਂ ਖਤਮ ਹੋ ਗਿਆ ਸੀ ਖਾਲਸਾ ਰਾਜ। ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੇ ਸਭ ਤੋਂ ਵੱਡੇ ਪੁੱਤਰ ਖੜਕ ਸਿੰਘ ਨੂੰ ਗੱਦੀ ਤੇ ਬਿਠਾਇਆ ਗਿਆ, ਕਿਉਂਕਿ ਮਹਾਰਾਜਾ ਜਿਉਂਦੇ ਜੀ ਹੀ ਆਪਣੇ ਪੁੱਤਰ ਨੂੰ ਵਾਰਸ ਐਲਾਨ ਗਏ ਸੀਗੇ। ਹੁਣ ਮਹਾਰਾਜਾ ਖੜਕ ਸਿੰਘ ਜੀ ਜਦੋਂ ਗੱਦੀ ਤੇ ਬੈਠਦੇ ਨੇ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਭ ਤੋਂ ਵੱਡੇ ਪੁੱਤਰ, ਉਹਨਾਂ ਨੂੰ ਥੋੜੇ ਟਾਈਮ 'ਚ ਹੀ ਅਹਿਸਾਸ ਹੋ ਜਾਂਦਾ ਹੈ ਕਿ ਡੋਗਰਿਆਂ ਦੀ ਇੰਟਰਫੇਅਰ ਬਹੁਤ ਜ਼ਿਆਦਾ ਵੱਧ ਰਹੀ ਹੈ ਮੇਰੇ ਰਾਜ 'ਚ। ਚੇਤ ਸਿੰਘ ਬਾਜਵਾ ਨੂੰ ਆਪਣੇ ਨਾਲ ਰੱਖ ਲੈਂਦੇ ਆ ਤੇ ਚੇਤ ਸਿੰਘ ਬਾਜਵਾ ਫਿਰ ਡੋਗਰਿਆਂ ਦੀਆਂ ਪਾਵਰਾਂ ਬਿਲਕੁਲ ਘਟਾ ਦਿੰਦਾ ਆ। ਹੁਣ ਜਦੋਂ ਆਪਾਂ ਡੋਗਰਿਆਂ ਦਾ ਨਾਮ ਲੈਂਦੇ ਆ, ਇਹ ਤਿੰਨ ਭਰਾ ਸੀਗੇ ਲਾਹੌਰ ਦਰਬਾਰ ਵਿੱਚ ਜਿਹੜੇ ਬਹੁਤ ਪਾਵਰਫੁਲ ਸੀਗੇ, ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਡੋਗਰਾ ਤੇ ਸੁਚੇਤ ਸਿੰਘ ਡੋਗਰਾ। ਤਿੰਨੇ ਭਰਾ ਇਹ ਇਕੱਠੇ ਹੋ ਕੇ ਕੰਵਰ ਨੌ ਨਿਹਾਲ ਨੂੰ ਨਾਲ ਲੈ ਕੇ, ਕੰਵਰ ਨੌ ਨਿਹਾਲ ਜੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਪੋਤਰਾ ਤੇ ਮਹਾਰਾਜਾ ਖੜਕ ਸਿੰਘ ਜੀ ਜੋ ਇਸ ਸਮੇਂ ਮਹਾਰਾਜਾ ਨੇ ਉਹਨਾਂ ਦਾ ਪੁੱਤਰ ਹੈ, 19 ਸਾਲ ਦਾ ਇੱਕ ਬਹੁਤ ਹੀ ਸੂਝਵਾਨ ਤੇ ਨੌਜਵਾਨ ਗੱਭਰੂ ਜਿਹਨੇ ਕੱਲ੍ਹ ਨੂੰ ਪੰਜਾਬ ਦਾ ਮਹਾਰਾਜਾ ਬਣਨਾ। ਤੇ ਡੋਗਰੇ ਭਰਾ ਕੰਵਰ ਨੌ ਨਿਹਾਲ ਨੂੰ ਤੇ ਕੁਝ ਸਰਦਾਰਾਂ ਨੂੰ ਨਾਲ ਲੈ ਕੇ ਇੱਕ ਰਾਤ ਨੂੰ ਮਹਾਰਾਜਾ ਖੜਕ ਸਿੰਘ ਜੀ ਦੇ ਮਹਿਲ ਉੱਤੇ ਹਮਲਾ ਕਰ ਦਿੰਦੇ ਨੇ ਤੇ ਚੇਤ ਸਿੰਘ ਬਾਜਵਾ ਦਾ ਕਤਲ ਕਰ ਦਿੰਦੇ ਆ ਤੇ ਮਹਾਰਾਜਾ ਖੜਕ ਸਿੰਘ ਜੀ ਨੂੰ ਬੰਦੀ ਬਣਾ ਲਿਆ ਜਾਂਦਾ ਤੇ ਪੂਰੇ ਰਾਜ ਦੀ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਆ ਉਹਨਾਂ ਦੇ ਪੁੱਤ ਕੰਵਰ ਨੌ ਨਿਹਾਲ ਸਿੰਘ ਜੀ ਨੂੰ। ਕੰਵਰ ਨੌ ਨਿਹਾਲ ਸਿੰਘ ਜੀ ਨੂੰ ਮਹਾਰਾਜਾ ਐਲਾਨ ਦਿੱਤਾ ਜਾਂਦਾ ਤੇ ਕਹਿੰਦੇ ਆ ਕਿ ਕੰਵਰ ਨੌ ਨਿਹਾਲ ਸਿੰਘ ਜੀ ਵੀ ਥੋੜੇ ਸਮੇਂ ਵਿੱਚ ਹੀ ਸਮਝ ਗਏ ਸੀਗੇ ਕਿ ਡੋਗਰੇ ਬਹੁਤ ਜ਼ਿਆਦਾ ਇੰਟਰਫੇਅਰ ਕਰ ਰਹੇ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹਨਾਂ ਨੂੰ ਬਹੁਤ ਵੱਡੇ ਵੱਡੇ ਅਹੁਦੇ ਦਿੱਤੇ ਹੋਏ ਸੀਗੇ, ਕਿਉਂਕਿ ਡੋਗਰਿਆਂ ਦਾ ਬਹੁਤ ਪ੍ਰਭਾਵ ਸੀਗਾ ਲਾਹੌਰ ਦਰਬਾਰ 'ਚ, ਵੱਡੇ ਵੱਡੇ ਸਰਦਾਰ ਵੀ ਇਹਨਾਂ ਦਾ ਪਾਣੀ ਭਰਦੇ ਸੀਗੇ। ਹੁਣ ਮਹਾਰਾਜਾ ਰਣਜੀਤ ਸਿੰਘ ਜੀ ਦੀ ਦਿੱਤੀ ਹੋਈ ਪਾਵਰ ਇੱਕਦਮ ਕਿੱਦਾਂ ਘੱਟ ਹੋ ਜਾਂਦੀ? ਤੇ ਕਹਿੰਦੇ ਨੇ ਕੰਵਰ ਨੌ ਨਿਹਾਲ ਸਿੰਘ ਜੀ, 19 ਸਾਲ ਦਾ ਉਹ ਗੱਭਰੂ, ਉਹਨੇ ਕਈ ਸਟ੍ਰਿਕਟ ਐਕਸ਼ਨ ਲਏ ਇਹਨਾਂ ਖਿਲਾਫ, ਆਪ ਦੇ ਬੰਦੇ ਇਹਨਾਂ ਦੇ ਬਰਾਬਰ ਲਾਹੌਰ ਦਰਬਾਰ ਵਿੱਚ ਲਾਤੇ। ਹੁਣ ਮਹਾਰਾਜਾ ਕੰਵਰ ਨੌ ਨਿਹਾਲ ਵੀ ਇਹਨਾਂ ਦੀਆਂ ਅੱਖਾਂ ਵਿੱਚ ਚੁੱਭਣ ਲੱਗ ਗਿਆ। ਉਹ ਕਹਿੰਦੇ ਹੁਣ ਇਹਦਾ ਵੀ ਕੰਡਾ ਕੱਢਣਾ, ਤੇ ਮੌਕਾ ਲੱਭੀ ਜਾ ਰਹੇ ਸੀਗੇ ਤੇ ਮੌਕਾ ਮਿਲ ਗਿਆ ਜਲਦੀ। ਤੇ ਮਹਾਰਾਜਾ ਖੜਕ ਸਿੰਘ ਜੀ ਨੂੰ ਜਿਨ੍ਹਾਂ ਨੂੰ ਕੈਦ ਕੀਤਾ ਜਾਂਦਾ ਆ, ਉਹਨਾਂ ਦੀ ਕੈਦ 'ਚ ਹੀ ਮੌਤ ਹੋ ਜਾਂਦੀ ਆ। ਹੁਣ ਕਈ ਲੋਕਾਂ ਦਾ ਇਹ ਕਹਿਣਾ ਆ ਕਿ ਮਹਾਰਾਜਾ ਖੜਕ ਸਿੰਘ ਜੀ ਨੂੰ ਵੀ ਸਲੋ ਪੋਇਜ਼ਨ ਦੇ ਕੇ ਮਾਰਿਆ ਸੀਗਾ ਤੇ ਉਹਨਾਂ ਦੇ ਸੰਸਕਾਰ ਤੇ ਹੀ ਡੋਗਰਿਆਂ ਨੇ ਬਹੁਤ ਵੱਡੀ ਚਾਲ ਚੱਲ ਕੇ ਕੰਵਰ ਨੌਨਿਹਾਲ ਸਿੰਘ ਜੀ ਦਾ ਵੀ ਕਤਲ ਕਰ ਦਿੱਤਾ। ਇੱਕ ਦਰਵਾਜ਼ੇ ਦਾ ਵੱਡਾ ਛੱਜਾ ਕੰਵਰ ਨੌਨਿਹਾਲ ਸਿੰਘ ਉੱਤੇ ਸਿੱਟ ਦਿੱਤਾ ਗਿਆ ਤੇ ਇਸ ਦਿਨ ਪੰਜਾਬ ਨੇ ਆਪਣੇ ਦੋ ਮਹਾਰਾਜੇ ਗਵਾਏ। ਪਿਤਾ ਦੀ ਹਜੇ ਚਿਖਾ ਠੰਡੀ ਨਹੀਂ ਹੋਈ ਸੀ ਤੇ ਪੁੱਤ ਦੀ ਚਿਖਾ ਵੀ ਬਲ ਗਈ ਸੀਗੀ ਤੇ ਕੰਵਰ ਨੌਨਿਹਾਲ ਸਿੰਘ ਜੀ ਵੀ ਪੰਜਾਬ ਨੂੰ ਅਲਵਿਦਾ ਆਖ ਗਏ। ਤੇ ਕੰਵਰ ਨੌਨਿਹਾਲ ਸਿੰਘ ਜੀ ਤੋਂ ਬਾਅਦ ਸੋਚ ਸੀਗੀ ਕਿ ਕਿਹਨੂੰ ਮਹਾਰਾਜਾ ਬਣਾਇਆ ਜਾਏ। ਇੱਥੇ ਦੋ ਦਾਅਵੇਦਾਰ ਸੀਗੇ, ਇੱਕ ਸੀ ਕੰਵਰ ਨੌਨਿਹਾਲ ਸਿੰਘ ਜੀ ਦੀ ਮਾਤਾ ਤੇ ਮਹਾਰਾਜਾ ਖੜਕ ਸਿੰਘ ਜੀ ਦੀ ਵਿਧਵਾ ਰਾਣੀ ਚੰਦ ਕੌਰ ਜੀ, ਤੇ ਦੂਸਰਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਛੋਟੇ ਪੁੱਤਰ ਸ਼ੇਰ ਸਿੰਘ, ਜੋ ਬਟਾਲੇ ਰਹਿੰਦੇ ਸੀਗੇ। ਸ਼ੇਰ ਸਿੰਘ ਮਹਾਰਾਜਾ ਰਣਜੀਤ ਸਿੰਘ ਤੇ ਰਾਣੀ ਮਹਿਤਾਬ ਕੌਰ ਦੇ ਮੁੰਡਾ ਸੀਗਾ। ਰਾਣੀ ਮਹਿਤਾਬ ਕੌਰ, ਜਿਸ ਦੇ ਪਿਤਾ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਨੇ ਮਾਰਿਆ ਸੀਗਾ। ਇਸ ਕਰਕੇ ਰਾਣੀ ਮਹਿਤਾਬ ਕੌਰ ਦੀ ਕਦੇ ਬਣੀ ਨਹੀਂ ਜ਼ਿਆਦਾ ਮਹਾਰਾਜਾ ਰਣਜੀਤ ਸਿੰਘ ਨਾਲ। ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਉਹ ਆਪਣੇ ਪੇਕੇ ਚਲ ਗਈ ਸੀ। ਧਿਆਨ ਸਿੰਘ ਡੋਗਰੇ ਨੇ ਇੱਥੇ, ਕਹਿੰਦੇ ਨੇ ਕਿ ਚਿੱਠੀ ਲਿਖ ਕੇ ਮਹਾਰਾਜਾ ਸ਼ੇਰ ਸਿੰਘ ਨੂੰ ਬਟਾਲੇ ਤੋਂ ਸੱਦਿਆ ਕਿ ਆ ਜਾਓ, ਆਪਣੀ ਗੱਦੀ ਤੇ ਬੈਠੋ। ਤੇ ਜਿਹੜੇ ਸੰਧਾਵਾਲੀਏ ਸੀਗੇ, ਉਹ ਸਪੋਰਟ ਕਰਦੇ ਸੀਗੇ ਰਾਣੀ ਚੰਦ ਕੌਰ ਦੀ, ਕੰਵਰ ਨੌਨਿਹਾਲ ਸਿੰਘ ਦੀ ਮਾਤਾ ਜੀ ਦੀ। ਹੁਣ ਸੰਧਾਵਾਲੀਏ ਕੌਣ ਸੀਗੇ? ਸੰਧਾਵਾਲੀਏ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਿਸ਼ਤੇਦਾਰ ਸੀਗੇ। ਤਿੰਨ ਸੀਗੇ ਇਹ, ਬੜੇ ਪ੍ਰਭਾਵਸ਼ਾਲੀ ਸੀਗੇ, ਲਹਿਣਾ ਸਿੰਘ, ਅਤਰ ਸਿੰਘ ਤੇ ਅਜੀਤ ਸਿੰਘ ਸੰਧਾਵਾਲੀਆ। ਹੁਣ ਇੱਥੇ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹੜੇ ਦੋਨੋਂ ਗਰੁੱਪ ਸੀਗੇ, ਕਿ ਇਹਨਾਂ ਦੀ ਆਪਸੀ ਸਹਿਮਤੀ ਕਰਕੇ ਹੱਲ ਕੱਢ ਲਈਏ। ਮਹਾਰਾਣੀ ਚੰਦ ਕੌਰ ਜੀ ਨੂੰ ਉਹ ਚਾਲਾਂ ਚੱਲਣ ਲੱਗ ਗਏ ਕਿ ਕਿੱਦਾਂ ਖਤਮ ਕਰੀਏ। ਤੇ ਮਹਾਰਾਣੀ ਚੰਦ ਕੌਰ ਜੀ ਨੇ ਸ਼ੇਰ ਸਿੰਘ ਨੂੰ ਮਹਾਰਾਜਾ ਮੰਨਣ ਤੋਂ ਮਨਾ ਕਰਤਾ। ਉਹ ਮੰਨਦੀ ਸੀ ਕਿ ਸ਼ੇਰ ਸਿੰਘ, ਜੋ ਰਾਣੀ ਮਹਿਤਾਬ ਕੌਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਮੁੰਡਾ ਆ, ਕਿ ਇਹਨਾਂ ਦੀ ਆਪਸ 'ਚ ਕਦੇ ਨਹੀਂ ਬਣੀ, ਕਿ ਸ਼ੇਰ ਸਿੰਘ ਮਹਾਰਾਜੇ ਦਾ ਪੁੱਤਰ ਹੀ ਨਹੀਂ ਹੈਗਾ। ਉਹ ਕਹਿੰਦੀ ਸੀਗੀ ਕਿ ਇਹ ਆਪਸ 'ਚ ਤਾਂ ਇਕੱਠੇ ਰਹੇ ਨਹੀਂ ਕਦੇ, ਕਿ ਰਾਣੀ ਮਹਿਤਾਬ ਕੌਰ ਨੇ ਹੀ ਦਿਖਾਉਣ ਲਈ ਕਿਸੇ ਹੋਰ ਦਾ ਹੀ ਪੁੱਤ ਆਪਣੀ ਗੋਦੀ ਪਾ ਲਿਆ। ਜਦੋਂ ਉਹ ਸ਼ੇਰ ਸਿੰਘ ਜੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦਾ ਖੂਨ ਹੀ ਨਹੀਂ ਮੰਨਦੇ ਸੀ ਤੇ ਉਹਨੂੰ ਮਹਾਰਾਜਾ ਕਿੱਥੋਂ ਮੰਨ ਲੈਂਦੇ? ਇੱਥੋਂ ਬੜੀ ਹੁਣ ਕ੍ਰਿਟੀਕਲ ਸਿਚੁਏਸ਼ਨ ਬਣ ਗਈ ਤੇ ਇੱਥੇ ਇੱਕ ਤੀਜਾ ਦਾਅਵੇਦਾਰ ਹੋਰ ਬਣ ਗਿਆ, ਜਿਹੜਾ ਦੁਨੀਆ ਤੇ ਆਇਆ ਹੀ ਨਹੀਂ ਸੀ। ਜਿਹੜੇ ਕੰਵਰ ਨੌਨਿਹਾਲ ਸਿੰਘ ਜੀ ਸੀਗੇ, ਉਹਨਾਂ ਦੇ ਪਤਨੀ ਸੀਗੀ ਜਿਹੜੀ, ਉਹ ਗਰਭਵਤੀ ਸੀਗੀ। ਇੱਕ ਵਿਚਾਰ ਇਹ ਵੀ ਚੱਲਿਆ ਕਿ ਬੀਬੀ ਨਾਨਕੀ ਦਾ ਜੇ ਪੁੱਤ ਹੋਇਆ, ਉਹ ਗੱਦੀ ਤੇ ਬੈਠੂਗਾ। ਇੱਥੇ ਫਿਰ ਫੈਸਲਾ ਹੋਇਆ ਕਿ ਸ਼ੇਰ ਸਿੰਘ ਨੂੰ ਰਾਜਾ ਨਹੀਂ ਬਣਾਇਆ ਜਾਊਗਾ, ਕਿ ਸ਼ੇਰ ਸਿੰਘ ਵਾਪਸ ਜਾਊ, ਓਨਾ ਟਾਈਮ ਚੰਦ ਕੌਰ ਜੀ ਨੂੰ ਗੱਦੀ ਤੇ ਬਿਠਾਇਆ ਜਾਊਗਾ।
ਤੇ ਕਹਿੰਦੇ ਸੀਗੇ ਜੇ ਨੌਨਿਹਾਲ ਸਿੰਘ ਜੀ ਦੀ ਪਤਨੀ ਨੇ ਪੁੱਤਰ ਨੂੰ ਜਨਮ ਦਿੱਤਾ ਤੇ ਫਿਰ ਉਹਨੂੰ ਗੱਦੀ ਤੇ ਬਿਠਾਇਆ ਜਾਊਗਾ। ਹੁਣ ਚੰਦ ਕੌਰ ਜੀ ਬਣੇ ਪੰਜਾਬ ਦੇ ਪਹਿਲੀ ਮਹਾਰਾਣੀ। ਹੁਣ ਚੰਦ ਕੌਰ ਨੂੰ ਜਿਹੜੇ ਸਪੋਰਟ ਕਰਨੇ ਵਾਲੇ ਸੀਗੇ ਸੰਧਾਵਾਲੀਏ, ਉਹਨਾਂ ਦੀ ਤਾਕਤ ਹੋਰ ਵੀ ਵੱਧ ਗਈ। ਧਿਆਨ ਸਿੰਘ ਡੋਗਰੇ ਨੂੰ ਫਿਰ ਉਹ ਅੱਖਾਂ ਦਿਖਾਉਣ ਲੱਗ ਗਏ। ਧਿਆਨ ਸਿੰਘ ਡੋਗਰਾ ਕਹਿੰਦੇ ਫਿਰ ਇੱਕ ਦਿਨ ਜਨਾਨਾ ਮਹਿਲਾਂ ਵੱਲ ਜਾ ਰਿਹਾ ਸੀਗਾ ਤੇ ਸੰਧਾਵਾਲੀਆਂ ਨੇ ਆ ਕੇ ਉਹਨਾਂ ਨੂੰ ਰੋਕ ਲਿਆ ਕਿ ਬਈ ਕਿੱਧਰ ਕਿੱਧਰ ਮੂੰਹ ਚੱਕਿਆ, ਚੱਲ ਕਹਿੰਦੇ ਵਾਪਸ। ਕਿਉਂਕਿ ਜਿਹੜੇ ਧਿਆਨ ਸਿੰਘ ਡੋਗਰੇ ਹੋਣੀ ਸੀਗੇ, ਇਹਨਾਂ ਨੂੰ ਕੱਲਿਆਂ ਨੂੰ ਹੀ ਹੱਕ ਦਿੱਤਾ ਹੋਇਆ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ ਕਿ ਤੁਸੀਂ ਜਨਾਨਾ ਮਹਿਲਾਂ ਵਿੱਚ ਜਾ ਸਕਦੇ ਆ। ਸੋਚੋ ਕਿੱਡੀ ਵੱਡੀ ਪਾਵਰ ਦਿੱਤੀ ਹੋਈ ਸੀ, ਕਿਸੇ ਵੀ ਹੋਰ ਮਰਦ ਨੂੰ ਹੱਕ ਨਹੀਂ ਸੀ ਦਿੱਤਾ ਹੋਇਆ ਕਿ ਉਹ ਜਨਾਨਾ ਮਹਿਲਾਂ ਵਿੱਚ ਜਾ ਸਕੇ, ਕੱਲਾ ਧਿਆਨ ਸਿੰਘ ਡੋਗਰੇ ਉਹਨਾਂ ਨੂੰ ਦਿੱਤਾ ਸੀ। ਉੱਥੋਂ ਹੁਣ ਉਹ ਬੇਇੱਜ਼ਤੀ ਦਾ ਘੁੱਟ ਪੀ ਕੇ ਧਿਆਨ ਸਿੰਘ ਡੋਗਰਾ ਜੰਮੂ ਚਲਿਆ ਜਾਂਦਾ। ਉੱਥੋਂ ਫਿਰ ਉਹ ਸ਼ੇਰ ਸਿੰਘ ਦੇ ਕੰਨ ਭਰਦਾ। ਇੱਥੇ ਹੁਣ ਕਈ ਇਤਿਹਾਸਕਾਰ ਇਹ ਇਲਜ਼ਾਮ ਲਾਉਂਦੇ ਆ ਕਿ ਧਿਆਨ ਸਿੰਘ ਡੋਗਰੇ ਨੇ ਇੱਕ ਹੋਰ ਚਾਲ ਚੱਲੀ ਕਿ ਬੀਬੀ ਨਾਨਕੀ, ਜੋ ਨੌ ਨਿਹਾਲ ਸਿੰਘ ਦੀ ਪਤਨੀ ਸੀ, ਸ਼ਾਮ ਸਿੰਘ ਅਟਾਰੀ ਵਾਲੇ ਦੀ ਕੁੜੀ, ਮਹਾਰਾਜਾ ਰਣਜੀਤ ਸਿੰਘ ਦੀ ਪੋਤ ਨੂੰ, ਜਿਹਨੇ ਬੱਚੇ ਨੂੰ ਜਨਮ ਦੇਣਾ ਸੀਗਾ, ਜੇ ਪੁੱਤ ਹੁੰਦਾ ਤਾਂ ਉਹਨੇ ਬਣਨਾ ਸੀ ਪੰਜਾਬ ਦਾ ਮਹਾਰਾਜਾ। ਕਹਿੰਦੇ ਨੇ ਕਿ ਇਹ ਬੇਈਮਾਨਾਂ ਨੇ ਜ਼ਹਿਰ ਦੇ ਕੇ ਬੀਬੀ ਨਾਨਕੀ ਦੀ ਕੁੱਖ 'ਚ ਹੀ ਉਸ ਬੱਚੇ ਨੂੰ ਖਤਮ ਕਰਵਾ ਦਿੱਤਾ। ਦੇਖੋ ਗੱਦੀ ਦਾ ਲਾਲਚ। ਅੱਗੇ ਵੀ ਫਿਰ ਦੇਖਿਓ ਕਿ ਇਹ ਕਰਮਾਂ ਦਾ ਇਹਨਾਂ ਨੂੰ ਕੀ ਫਲ ਮਿਲਦਾ ਹੈ, ਕਿਵੇਂ ਇਹ ਕੁੱਤੇ ਦੀ ਮੌਤ ਮਰਦੇ ਨੇ। ਬੱਚੇ ਨੂੰ ਮਾਂ ਦੇ ਪੇਟ 'ਚ ਖਤਮ ਕਰਾਉਣ ਤੋਂ ਬਾਅਦ ਇਹ ਕਹਿੰਦੇ ਨੇ ਕਿ ਧਿਆਨ ਸਿੰਘ ਡੋਗਰੇ ਨੇ ਫਿਰ ਸ਼ੇਰ ਸਿੰਘ ਦੇ ਕੰਨ ਭਰੇ ਕਿ ਬੋਲ ਦੇ ਹਮਲਾ ਲਾਹੌਰ ਤੇ। ਸ਼ੇਰ ਸਿੰਘ ਆਪਦੀ ਫੌਜ ਲੈ ਕੇ ਫਿਰ, ਫੌਜ ਥੋੜ੍ਹੀ ਸੀ ਉਦੋਂ, ਪਰ ਜਿਹੜੀ ਲਾਹੌਰ ਦਰਬਾਰ ਦੀ ਖਾਲਸਾ ਫੌਜ ਸੀਗੀ ਉਹ ਮਹਾਰਾਣੀ ਨੂੰ ਜ਼ਿਆਦਾ ਪਸੰਦ ਨਹੀਂ ਸੀ ਕਰਦੀ, ਕਿਉਂਕਿ ਔਰਤ ਹੋਣ ਕਰਕੇ ਉਹ ਜ਼ਿਆਦਾ ਬਾਹਰ ਨਿਕਲ ਨਹੀਂ ਸੀ ਸਕਦੀ, ਉਹ ਆਪਣੇ ਮਹਿਲਾਂ 'ਚ ਹੀ ਰਹਿੰਦੀ ਸੀ। ਉਹਨਾਂ ਨੂੰ ਇਹ ਸੀਗਾ ਕਿ ਇਹ ਕਿੱਥੋਂ ਚਲਾਊ ਪੰਜਾਬ ਨੂੰ, ਇਹ ਕਿੱਥੋਂ ਤਖਤ ਸੰਭਾਲ ਲੂਗੀ। ਹੁਣ ਮਹਾਰਾਜਾ ਸ਼ੇਰ ਸਿੰਘ ਨੇ ਜਦੋਂ ਲਾਹੌਰ ਕਿਲ੍ਹੇ ਤੇ ਹਮਲਾ ਕੀਤਾ, ਜਿਹੜੀ ਚੰਦ ਕੌਰ ਦੀ ਫੌਜ ਸੀ, ਖਾਲਸਾ ਫੌਜ ਸੀ, ਸਿੱਖ ਫੌਜ ਸੀ, ਉਹ ਜਾ ਕੇ ਸ਼ੇਰ ਸਿੰਘ ਦੇ ਨਾਲ ਰਲ ਗਈ। ਹੁਣ ਸ਼ੇਰ ਸਿੰਘ ਜੋ ਬਾਹਰ ਖੜਾ ਸੀਗਾ, ਉਹਦੇ ਕੋਲ 20-25 ਹਜ਼ਾਰ ਫੌਜ ਤੇ ਰਾਣੀ ਚੰਦ ਕੌਰ ਦੇ ਕੋਲ ਸਿਰਫ ਬਚ ਗਈ 5000 ਫੌਜ। 48 ਘੰਟੇ ਫਿਰ ਘਮਾਸਾਨ ਯੁੱਧ ਚੱਲਿਆ। ਕਹਿੰਦੇ ਨੇ ਕਿ ਲਾਹੌਰ ਕਿਲ੍ਹੇ ਦੀਆਂ ਕੰਧਾਂ 'ਚ ਤੋਪਾਂ ਨਾਲ ਵੱਡੇ ਵੱਡੇ ਮੋਗਰੇ ਕਰ ਦਿੱਤੇ ਸੀ। ਇੱਕ ਬੜਾ ਖੂਨੀ ਜੰਗ ਹੋਇਆ। ਮਹਾਰਾਜਾ ਸ਼ੇਰ ਸਿੰਘ ਨੇ ਫਿਰ ਇੱਥੇ ਇੱਕ ਐਲਾਨ ਕੀਤਾ ਕਿ ਜਿਹੜਾ ਹੁਣ ਵੀ ਸਾਡੇ ਵੱਲ ਆਜੂ, ਕਿ ਜਿਹੜਾ ਸਾਡੇ ਨਾਲ ਰਲ ਜੂ ਚੰਦ ਕੌਰ ਨੂੰ ਛੱਡ ਕੇ, ਉਹਨੂੰ ਬਖਸ਼ ਦਿੱਤਾ ਜਾਊਗਾ, ਪਰ ਜਿਹੜਾ ਹੁਣ ਵੀ ਨਾ ਆਇਆ ਉਹ ਆਪਦਾ ਆਪ ਦੇਖ ਲਵੇ, ਫਿਰ ਅਸੀਂ ਕੀ ਕਰਾਂਗੇ। ਬੜੇ ਲੋਕ ਰਾਣੀ ਚੰਦ ਕੌਰ ਦਾ ਸਾਥ ਛੱਡ ਕੇ ਸ਼ੇਰ ਸਿੰਘ ਵੱਲ ਆ ਗਏ, ਪਰ ਸੰਧਾਵਾਲੀਏ ਸਰਦਾਰ ਤੇ ਗੁਲਾਬ ਸਿੰਘ ਡੋਗਰਾ ਨਹੀਂ ਆਏ। ਰਾਣੀ ਚੰਦ ਕੌਰ ਦੇ ਹੱਥ ਵੱਸ ਹੁਣ ਕੁਛ ਰਿਹਾ ਨਹੀਂ।
ਉਹਨੂੰ ਬੜੇ ਲੋਕਾਂ ਨੇ ਸਮਝਾਇਆ ਵਿੱਚ ਪੈ ਕੇ, ਕਿ ਉਹਨੂੰ ਆਪ ਵੀ ਪਤਾ ਲੱਗ ਗਿਆ ਸੀਗਾ ਹੁਣ ਕਿ ਹੁਣ ਸਾਹਮਣੇ ਮੌਤ ਹੀ ਆ। ਉਹ ਕਹਿੰਦੇ ਬਈ ਹੁਣ ਮਾਰਨਾ ਨਹੀਂ ਚਾਹੁੰਦੇ ਤੈਨੂੰ। ਸ਼ੇਰ ਸਿੰਘ ਹੁਣਾਂ ਨੇ ਬੰਦੇ ਭੇਜੇ ਉਹਨਾਂ ਰਾਣੀ ਚੰਦ ਕੌਰ ਕੋਲ, ਤੇ ਰਾਣੀ ਚੰਦ ਕੌਰ ਪੰਜਾਬ ਤੇ ਸਿਰਫ 2 ਮਹੀਨੇ ਰਾਜ ਕਰਨ ਤੋਂ ਬਾਅਦ ਉਹਨੂੰ ਇੱਕ ਕਾਗਜ਼ ਦਿੱਤੇ ਗਏ ਕਿ ਲਿਖ ਕਿ ਗੱਦੀ ਤੇ ਹੁਣ ਮੇਰਾ ਕੋਈ ਦਾਅਵਾ ਨਹੀਂ ਆ। ਉਹਨੇ ਬੜੇ ਭਰੇ ਮਨ ਨਾਲ ਚੰਦ ਕੌਰ ਨੇ ਫਿਰ ਉਹ ਕਾਗਜ਼ਾਂ ਤੇ ਸਾਈਨ ਕਰ ਦਿੱਤੇ। ਹਜੇ ਸ਼ੇਰ ਸਿੰਘ ਨੂੰ ਰਾਜਾ ਬਣਾਉਣਾ ਹੀ ਸੀ, ਉਸੇ ਹੀ ਰਾਤ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦਾ ਖਜ਼ਾਨਾ ਗੱਡਿਆਂ ਤੇ ਭਰ ਕੇ ਜੰਮੂ ਵੱਲ ਨੂੰ ਰਵਾਨਾ ਕਰਤਾ। ਕਹਿੰਦੇ ਨੇ ਕਿ ਸੋਨੇ ਹੀਰਿਆਂ ਨਾਲ ਲੱਦੇ 12 ਗੱਡੇ ਲੈ ਕੇ ਰਾਤੋਂ ਰਾਤ ਗੁਲਾਬ ਸਿੰਘ ਡੋਗਰਾ ਲਾਹੌਰ ਤੋਂ ਜੰਮੂ ਨਿਕਲ ਗਿਆ। ਹੁਣ ਇੱਕ ਖਾਲੀ ਖਜ਼ਾਨੇ ਦਾ ਮਾਲਕ ਬਣਾ ਦਿੱਤਾ ਗਿਆ ਸ਼ੇਰ ਸਿੰਘ ਨੂੰ। ਸ਼ੇਰ ਸਿੰਘ ਨੂੰ ਬਣਾ ਦਿੱਤਾ ਗਿਆ ਪੰਜਾਬ ਦਾ ਅਗਲਾ ਮਹਾਰਾਜਾ। ਹੁਣ ਸ਼ੇਰ ਸਿੰਘ ਤੁਹਾਨੂੰ ਦੱਸ ਦਈਏ ਕਿਹੋ ਜਿਹਾ ਸੀਗਾ। ਸ਼ੇਰ ਸਿੰਘ ਬੜਾ ਸ਼ੌਕੀਨ ਬੰਦਾ ਸੀਗਾ। ਅੰਗਰੇਜ਼ਾਂ ਨੂੰ ਵੀ ਇਹ ਚੰਗਾ ਲੱਗਦਾ ਸੀ, ਕਿਉਂਕਿ ਇਹਨੂੰ ਬਾਹਲੀ ਚੜ੍ਹੀ ਉਤਰੀ ਦੀ ਤਾਂ ਹੈ ਨਹੀਂ ਸੀ, ਬਸ ਟੌਰ ਕੱਢ ਕੇ ਪੂਰੀ ਰਹਿੰਦਾ ਸੀਗਾ, ਐਨ ਸਜਿਆ ਧਜਿਆ ਰਹਿੰਦਾ ਸੀਗਾ, ਸੋਨੇ ਹੀਰੇ ਦੇ ਗਹਿਣਿਆਂ ਨਾਲ ਲੱਦਿਆ। ਕਹਿੰਦੇ ਨੇ ਕਿ ਲਾਹੌਰ ਦਰਬਾਰ ਵਿੱਚ ਕੀ ਹੋ ਰਿਹਾ ਹੈ, ਉਸ ਤੋਂ ਜ਼ਿਆਦਾ ਉਹਨੂੰ ਇਹ ਸੀਗਾ ਕਿ ਪੈਰਿਸ 'ਚ ਬਣ ਰਹੀਆਂ ਪਰਫਿਊਮਾਂ ਦੀ ਟੈਨਸ਼ਨ ਹੁੰਦੀ ਸੀਗੀ। ਇਹ ਪਹਿਲਾ ਸਿੰਘ ਸੀਗਾ ਜਿਹਨੇ ਦਾੜ੍ਹੀ ਬੰਨ੍ਹਣੀ ਸ਼ੁਰੂ ਕੀਤੀ ਸੀ। ਇਹ ਦਾੜ੍ਹੀ ਆਪਣੀ ਮਤਲਬ ਦੋ ਭਾਗਾਂ 'ਚ ਕਰਕੇ ਉਹਨੂੰ ਮਰੋੜ ਕੇ ਇੱਦਾਂ ਬੰਨ੍ਹ ਲੈਂਦਾ ਸੀਗਾ, ਮੁੱਛਾਂ ਪੂਰੀਆਂ ਐਨ ਮਤਲਬ ਖੜ੍ਹੀਆਂ ਰੱਖਦਾ ਸੀਗਾ। ਅੰਗਰੇਜ਼ਾਂ ਨੂੰ ਕੋਈ ਡਰ ਨਹੀਂ ਸੀਗਾ, ਕਿਉਂਕਿ ਅੰਗਰੇਜ਼ਾਂ ਨੂੰ ਡਰ ਸੀਗਾ ਮਹਾਨ ਯੋਧੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਸਰਦਾਰ ਹਰੀ ਸਿੰਘ ਨਲੂਆ ਪੰਜਾਬ ਦੀ ਸ਼ਾਨ, ਸ਼ਾਮ ਸਿੰਘ ਅਟਾਰੀ ਵਾਲੇ ਦਾ, ਕੰਵਰ ਨੌਨਿਹਾਲ ਸਿੰਘ, ਜਿਹੜਾ ਹਜੇ ਨੌਜਵਾਨ ਸਿੱਖ ਸੀਗਾ, ਜਿਹੜਾ 13 ਸਾਲ ਦੀ ਉਮਰ 'ਚ ਜਿਹਨੇ ਪਹਿਲੀ ਜੰਗ ਲੜੀ ਤੇ ਭਰ ਜਵਾਨੀ 'ਚ ਜਿਹੜਾ ਪਿਸ਼ਾਵਰ ਦਾ ਗਵਰਨਰ ਬਣ ਗਿਆ ਸੀਗਾ। ਇਹੋ ਜਿਹੇ ਲੋਕਾਂ ਤੋਂ ਡਰ ਸੀਗਾ ਅੰਗਰੇਜ਼ਾਂ ਨੂੰ। ਤੇ ਸ਼ੇਰ ਸਿੰਘ ਦਾ ਤਾਂ ਕੋਈ ਡਰ ਹੀ ਨਹੀਂ ਸੀਗਾ। ਤੇ ਖਾਲੀ ਖਜ਼ਾਨੇ ਦਾ ਮਹਾਰਾਜਾ ਬਣ ਗਿਆ ਸ਼ੇਰ ਸਿੰਘ। ਲੈ ਗਿਆ ਗੁਲਾਬ ਸਿੰਘ ਡੋਗਰਾ ਸਾਰਾ ਖਜ਼ਾਨਾ ਲੁੱਟ ਕੇ। ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਚੰਦ ਕੌਰ ਦੇ ਕਹਿਣ ਤੇ ਹੀ ਗੁਲਾਬ ਸਿੰਘ ਡੋਗਰੇ ਨੇ ਲਾਹੌਰ ਦਰਬਾਰ ਦਾ ਖਜ਼ਾਨਾ ਖਾਲੀ ਕੀਤਾ ਕਿ ਇੱਕ ਵਾਰ ਮੈਂ ਹਾਰ ਮੰਨ ਲੈਂਦੀ ਹਾਂ, ਤੂੰ ਖਜ਼ਾਨਾ ਖਾਲੀ ਕਰ ਦੇ, ਕਿ ਬਾਅਦ ਚ ਆਪਾਂ ਦੇਖਾਂਗੇ। ਹੁਣ ਰਾਣੀ ਚੰਦ ਕੌਰ ਵੀ ਇੱਥੇ ਸ਼ੇਰ ਸਿੰਘ ਨਾਲ ਵਿਆਹ ਕਰਨ ਲਈ ਵੀ ਰਾਜ਼ੀ ਹੋ ਗਈ। ਇੱਥੇ ਤੱਕ ਲਿਖਿਆ ਗਿਆ ਕਿ ਤੈਨੂੰ ਚੱਲ ਰਾਜਾ ਵੀ ਮੰਨਿਆ, ਕਿ ਤੇਰੇ ਨਾਲ ਮੈਂ ਵਿਆਹ ਵੀ ਕਰ ਲੈਂਦੀ ਹਾਂ। ਪਹਿਲਾਂ ਇੱਕ ਪ੍ਰਪੋਜ਼ਲ ਰੱਖਿਆ ਸੀ ਕਿ ਡੋਗਰਿਆਂ ਨੇ ਕਿ ਤੁਹਾਡਾ ਦੋਨਾਂ ਦਾ ਵਿਆਹ ਕਰਾ ਦਿੰਦੇ ਹਾਂ। ਕਿ ਕਹਿੰਦੇ ਰਾਣੀ ਚੰਦ ਕੌਰ ਨੂੰ ਉਹਦੇ ਮਹਿਲਾਂ 'ਚ ਹੀ ਪੰਜ ਦਾਸੀਆਂ ਵੱਲੋਂ ਕਤਲ ਕਰਵਾ ਦਿੱਤਾ ਗਿਆ।
ਇਹ ਵੀ ਇਲਜ਼ਾਮ ਇਤਿਹਾਸਕਾਰ ਸ਼ੇਰ ਸਿੰਘ ਤੇ ਵੀ ਲਾਉਂਦੇ ਨੇ ਤੇ ਧਿਆਨ ਸਿੰਘ ਡੋਗਰੇ ਤੇ ਵੀ ਲਾਉਂਦੇ ਨੇ ਤੇ ਗੁਲਾਬ ਸਿੰਘ ਡੋਗਰੇ ਤੇ ਵੀ ਲਾਉਂਦੇ ਨੇ। ਸਾਰਿਆਂ ਦੀ ਆਪਣੀ ਆਪਣੀ ਰਾਏ ਆ ਕਿਉਂ ਮਾਰਿਆ। ਪਰ ਜਿਹੜੀਆਂ ਉਹ ਪੰਜ ਦਾਸੀਆਂ ਸੀਗੀਆਂ, ਉਹਨਾਂ ਦੇ ਨੱਕ, ਕੰਨ ਤੇ ਜੀਭ ਵੱਢ ਕੇ ਉਹਨਾਂ ਨੂੰ ਭਜਾ ਦਿੱਤਾ ਗਿਆ ਲਾਹੌਰ ਤੋਂ ਕਿ ਇਹ ਕੁਝ ਬੋਲ ਨਾ ਦੇਣ। ਹੁਣ ਤੁਸੀਂ ਸੋਚ ਕੇ ਦੇਖੋ, ਆਪਾਂ ਖਾਲਸਾ ਰਾਜ ਕਹਿੰਦੇ ਆ ਨਾ ਕਿ ਚਲਿਆ ਗਿਆ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ, ਆਹ ਕੁਝ ਹੋਇਆ ਸੀਗਾ, ਆਹ ਕਾਰਨ ਸੀਗੇ। ਜੜ੍ਹਾਂ 'ਚ ਜਦੋਂ ਐਂ ਹੀ ਬੈਠ ਜਾਣ ਲੋਕ, ਗੱਦੀ ਦਾ ਜਦੋਂ ਲਾਲਚ ਇੰਨਾ ਵੱਧ ਜੇ, ਤੇ ਕਿਵੇਂ ਉਹ ਰਾਜ ਬਚ ਸਕਦਾ? ਇਹ ਰਾਜ ਕੋਈ ਲੂੰਗੇ 'ਚ ਨਹੀਂ ਮਿਲਿਆ ਸੀਗਾ, ਇਹ ਰਾਜ ਮਿਲਿਆ ਸੀ 18ਵੀਂ ਸਦੀ ਤੇ ਆਪਣੇ ਸਿੱਖਾਂ ਨੇ ਖੂਨ ਬਹਾਇਆ ਸੀਗਾ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸੀਗੀਆਂ। ਹੁਣ ਵਾਪਸ ਆਉਂਦੇ ਹਾਂ ਦਰਦਨਾਕ ਕਹਾਣੀ ਤੇ। ਚੰਦ ਕੌਰ ਦਾ ਕਤਲ ਕਰਵਾ ਦਿੱਤਾ, ਸ਼ੇਰ ਸਿੰਘ ਗੱਦੀ ਤੇ ਬੈਠਾ ਆ, ਹੁਣ ਮਹਾਰਾਜਾ ਆ, ਖਜ਼ਾਨੇ 'ਚ ਕੁਛ ਹੈ ਨਹੀਂ। ਕਹਿੰਦੇ ਨੇ ਕਿ ਸ਼ੇਰ ਸਿੰਘ 9 ਮਹੀਨੇ ਸਿੱਖ ਫੌਜਾਂ ਨੂੰ ਤਨਖਾਹ ਹੀ ਨਹੀਂ ਦੇ ਪਾਇਆ। ਹੁਣ ਉਹਨਾਂ ਨੇ ਵੀ ਆਪਣੇ ਘਰ ਚਲਾਉਣੇ ਸੀਗੇ, ਬਗਾਵਤੀ ਹੋ ਗਈਆਂ ਸਿੱਖ ਫੌਜਾਂ। ਫਿਰ ਇੱਕ ਮੀਟਿੰਗ ਬੁਲਾਈ ਗਈ ਮਹਾਰਾਜਾ ਸ਼ੇਰ ਸਿੰਘ ਨੇ। ਕਹਿੰਦੇ ਨੇ ਕਿ ਉਹ ਮੀਟਿੰਗ 'ਚ ਦਰਬਾਰ ਦੇ ਮੁਨਸ਼ੀ, ਦਰਬਾਰ ਦੇ ਵੱਡੇ ਵੱਡੇ ਅਹੁਦੇਦਾਰ ਇੱਕ ਦੂਜੇ ਤੇ ਹੀ ਇਲਜ਼ਾਮ ਲਾਉਣ ਲੱਗ ਗਏ ਕਿ ਦੋਸ਼ਾਂ ਲਾਉਣ ਲੱਗ ਗਏ ਕਿ ਤੂੰ ਖਾ ਗਿਆ, ਤੁਸੀਂ ਧੋਖਾ ਕੀਤਾ ਆ, ਤੁਸੀਂ ਘਪਲਾ ਕੀਤਾ ਆ। ਮਹਾਰਾਜਾ ਸ਼ੇਰ ਸਿੰਘ, ਜਿਹਨੂੰ ਕੋਈ ਐਕਸਪੀਰੀਅੰਸ ਹੀ ਨਹੀਂ ਸੀਗਾ ਕਿਵੇਂ ਫੈਸਲੇ ਕਰਾਉਣੇ ਆ, ਕਿਵੇਂ ਇਸ ਸਿਚੁਏਸ਼ਨ ਨੂੰ ਸੰਭਾਲਣਾ, ਉਹ ਹੱਥ ਖੜ੍ਹੇ ਕਰ ਗਿਆ, ਅੱਕ ਗਿਆ। ਉਹ ਸਿੱਖ ਫੌਜਾਂ ਨੂੰ ਕਹਿੰਦਾ, ਇਹ ਤੁਹਾਡੇ ਮੁੱਦੇ ਨੇ ਕਿ ਤੁਸੀਂ ਆਪ ਹੀ ਨਜਿੱਠੋ, ਕਿ ਮੈਂ ਨਹੀਂ ਕੁਝ ਕਰ ਸਕਦਾ, ਮੇਰੇ ਹੱਥ ਖੜ੍ਹੇ ਆ। 9 ਮਹੀਨੇ ਤੋਂ ਸੋਚੋ, ਜਿਨ੍ਹਾਂ ਦੇ ਘਰ 'ਚ 1 ਰੁਪਈਆ ਵੀ ਨਹੀਂ ਗਿਆ, ਉਹ ਫਿਰ ਕੀ ਕਰਦੇ? ਉਹ ਸਿੱਖ ਫੌਜਾਂ ਨੇ ਫਿਰ ਪੰਜਾਬ ਦੀਆਂ ਦੁਕਾਨਾਂ ਲੁੱਟੀਆਂ, ਬੜੇ ਮੁਨਸ਼ੀ ਲੁੱਟੇ, ਬੜੇ ਵਪਾਰੀ ਲੁੱਟੇ। ਲਾਹੌਰ ਅੱਗ 'ਚ ਜਲ ਰਿਹਾ ਸੀਗਾ ਤੇ ਦੂਰੋਂ ਬੈਠੇ ਇਹ ਸਭ ਦੇਖ ਰਹੇ ਸੀ ਅੰਗਰੇਜ਼, ਤੇ ਉਹ ਸੋਚ ਰਹੇ ਸੀਗੇ ਕਿ ਅਸੀਂ ਪੰਜਾਬ ਨੂੰ ਦੱਬਣਾ ਚਾਹੁੰਦੇ ਹਾਂ, ਪਰ ਸਾਡਾ ਕੰਮ ਤਾਂ ਇਹ ਆਪ ਹੀ ਕਰੀ ਜਾ ਰਹੇ ਆ। ਉਹ ਆਰਾਮ ਨਾਲ ਦੂਰ ਬੈਠੇ ਸਵਾਦ ਲੈ ਰਹੇ ਸੀਗੇ ਤੇ ਸ਼ੇਰ ਸਿੰਘ ਨੂੰ ਕੋਈ ਚੜ੍ਹੀ ਉਤਰੀ ਦੀ ਨਹੀਂ ਸੀਗੀ। ਉਸੇ ਹੀ ਤਰੀਕੇ ਨਾਲ ਸ਼ੇਰ ਸਿੰਘ ਤਿਆਰ ਹੁੰਦਾ ਸੀ, ਸ਼ਾਹੀ ਪੁਸ਼ਾਕਾਂ ਪਾ ਕੇ, ਮਹਿੰਗੇ ਮਹਿੰਗੇ ਗਹਿਣੇ ਪਾ ਕੇ, ਮੁੱਛਾਂ ਨੂੰ ਵੱਟ ਦੇ ਕੇ, ਹਾਥੀ ਘੋੜਿਆਂ ਤੇ ਬਹਿ ਕੇ ਮਹਿਲਾਂ 'ਚ ਘੁੰਮਦਾ ਸੀ। ਇਸ ਸਮੇਂ 'ਚ ਕਹਿੰਦੇ ਨੇ ਫਿਰ ਪੰਜਾਬ 'ਚ ਲੋਕਾਂ ਦਾ ਸ਼ਾਹੀ ਪਰਿਵਾਰਾਂ ਤੋਂ ਵਿਸ਼ਵਾਸ ਉੱਠ ਗਿਆ। ਤੇ ਇੱਕ ਗੱਲ ਸੋਚੋ ਕਿ ਅੰਗਰੇਜ਼ਾਂ ਨੇ ਫਿਰ ਇਸ ਸਮੇਂ ਹਮਲਾ ਕਿਉਂ ਨਹੀਂ ਕੀਤਾ, ਜਦੋਂ ਪੰਜਾਬ ਅਨਬੈਲੈਂਸ ਹੋ ਗਿਆ ਸੀਗਾ? ਨਾ ਹੀ ਕੋਈ ਚੰਗਾ ਰਾਜਾ ਸੀਗਾ ਤੇ ਨਾ ਹੀ ਕੋਈ ਚੰਗਾ ਕੋਈ ਜਰਨੈਲ ਬਚਿਆ ਸੀਗਾ। ਅੰਗਰੇਜ਼ਾਂ ਨੂੰ ਕੋਈ ਡਰ ਨਹੀਂ ਸੀਗਾ, ਨਾ ਮਹਾਰਾਜੇ ਦਾ, ਨਾ ਮਹਾਰਾਜੇ ਦੀਆਂ ਫੌਜਾਂ ਦਾ। ਬਸ ਉਹਨਾਂ ਨੂੰ ਇੱਕ ਡਰ ਸੀਗਾ ਕਿ ਅਕਾਲ ਫੌਜ ਦਾ, ਅਕਾਲ ਜਰਨੈਲਾਂ ਦਾ, ਜੋ ਸਿੱਖ ਯੋਧੇ ਹੋਏ ਆ, ਬਾਬਾ ਫੂਲਾ ਸਿੰਘ ਜੀ, ਬਾਬਾ ਅਕਾਲੀ ਫੂਲਾ ਸਿੰਘ, ਬਾਬਾ ਹਨੂਮਾਨ ਸਿੰਘ। ਜਿਹੜੀ ਆਹ ਸਿਚੁਏਸ਼ਨ ਬਣੀ ਹੋਈ ਸੀਗੀ ਪੰਜਾਬ ਦੀ, ਤੇ ਇਹਦੇ 'ਚ ਦਬਕੇ ਵੀ ਬੜੇ ਮਾਰੇ ਸੀਗੇ ਸ਼ੇਰ ਸਿੰਘ ਨੂੰ।
ਪਰ ਅੰਗਰੇਜ਼ਾਂ ਨੇ ਇੱਕ ਬੜੀ ਚਾਲ ਖੇਡੀ। ਜਿਹੜੇ ਕਦੀ ਚੰਦ ਕੌਰ ਦੀ ਸਪੋਰਟ ਕਰਦੇ ਸੀਗੇ ਸੰਧਾਵਾਲੀਏ, ਫਿਰ ਅੰਗਰੇਜ਼ਾਂ ਨੇ ਉਹਨਾਂ ਨੂੰ ਵਾਪਸ ਬੁਲਾਇਆ ਸੰਧਾਵਾਲੀਆਂ ਨੂੰ, ਤੇ ਅੰਗਰੇਜ਼ਾਂ ਦੇ ਕਹਿਣ ਤੇ ਮਹਾਰਾਜਾ ਨੇ ਸੰਧਾਵਾਲੀਆਂ ਨੂੰ ਵਾਪਸ ਬੁਲਾਇਆ। ਲਹਿਣਾ ਸਿੰਘ ਨੂੰ ਵੀ ਛੱਡ ਦਿੱਤਾ ਗਿਆ, ਉਹਨੂੰ ਜੇਲ੍ਹ 'ਚ ਬੰਦ ਕੀਤਾ ਸੀਗਾ। ਤੇ ਮਹਾਰਾਜਾ ਨੇ ਸਭ ਕੁਝ ਭੁਲਾ ਕੇ ਸੰਧਾਵਾਲੀਆਂ ਨੂੰ ਆਪਣੇ ਗਲੇ ਲਾ ਲਿਆ ਕਿ ਅੱਜ ਤੋਂ ਅਸੀਂ ਭਰਾ ਆ, ਕਿ ਤੁਸੀਂ ਮੇਰੇ ਨਾਲ ਰਾਜ ਚਲਾਉਣ 'ਚ ਮਦਦ ਕਰੋ। ਤੇ ਹੁਣ ਅੰਗਰੇਜ਼ ਤਾਂ ਇਹ ਸੋਚ ਰਹੇ ਸੀਗੇ ਕਿ ਸੰਧਾਵਾਲੀਏ ਹੌਲੀ ਹੌਲੀ ਆਪਦਾ ਕੰਮ ਕਰਨਗੇ, ਪਰ ਸੰਧਾਵਾਲੀਏ ਨੇ ਤਾਂ ਇੱਕਦਮ ਹੀ ਕੰਮ ਕਰ ਦਿੱਤਾ। ਮਹਾਰਾਜਾ ਸ਼ੇਰ ਸਿੰਘ ਨੂੰ ਕੁਸ਼ਤੀਆਂ ਦੇਖਣ ਦਾ ਬੜਾ ਸ਼ੌਂਕ ਸੀ, ਆਪ ਵੀ ਬੜਾ ਸਿਹਤ ਪੱਖੋਂ ਤਕੜਾ ਸੀਗਾ। ਇੱਕ ਦਿਨ ਪਰੇਡ ਤੋਂ ਬਾਅਦ ਇੱਕ ਬਾਗ 'ਚ ਬੈਠ ਕੇ ਮਹਾਰਾਜਾ ਸ਼ੇਰ ਸਿੰਘ ਕੁਸ਼ਤੀ ਦੇਖ ਰਿਹਾ ਸੀਗਾ ਤੇ ਅਜੀਤ ਸਿੰਘ ਸੰਧਾਵਾਲੀਆ ਆਉਂਦਾ ਆ। ਉਹਦੇ ਕੋਲ ਡਬਲ ਬੈਰਲ ਇੱਕ ਗਨ ਹੁੰਦੀ ਆ ਤੇ ਉਹ ਆ ਕੇ ਮਹਾਰਾਜਾ ਸ਼ੇਰ ਸਿੰਘ ਨੂੰ ਕਹਿੰਦਾ ਆ ਕਿ ਇਹ ਕਲਕੱਤੇ ਦੀ ਬਣੀ ਹੋਈ ਰਫਲ ਆ ਤੇ ਇਹ ਅੰਗਰੇਜ਼ਾਂ ਨੇ ਬਣਾਈ ਆ, ਮਾੜਾ ਜਿਹਾ ਚੈੱਕ ਕਰਿਓ, ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਆਪਣੀਆਂ ਸਿੱਖ ਫੌਜਾਂ ਵਾਸਤੇ ਵੀ ਅਸੀਂ ਬੰਦੂਕਾਂ ਤਿਆਰ ਕਰਵਾ ਲਾਂਗੇ। ਮਹਾਰਾਜਾ ਸ਼ੇਰ ਸਿੰਘ ਨੇ ਆਪਣਾ ਹੱਥ ਕਿਰਪਾਨ ਤੇ ਰੱਖਿਆ ਹੁੰਦਾ ਸੀਗਾ। ਮਹਾਰਾਜਾ ਸ਼ੇਰ ਸਿੰਘ ਜਦੋਂ ਕਿਰਪਾਨ ਤੋਂ ਆਪਣਾ ਹੱਥ ਚੱਕ ਕੇ ਮਾੜਾ ਜਿਹਾ ਅੱਗੇ ਕਰਦੇ ਆ ਤੇ ਅਜੀਤ ਸਿੰਘ ਸੰਧਾਵਾਲੀਆ ਘੋੜਾ ਦੱਬ ਦਿੰਦਾ, ਗੋਲੀ ਸਿੱਧੀ ਵੱਜਦੀ ਆ ਮਹਾਰਾਜਾ ਸ਼ੇਰ ਸਿੰਘ ਦੇ। ਡਿੱਗਣ ਤੋਂ ਪਹਿਲਾਂ ਮਹਾਰਾਜਾ ਸ਼ੇਰ ਸਿੰਘ ਨੇ ਸ਼ਬਦ ਬੋਲੇ, "ਆਹ ਕੀ ਦਗਾ ਹੈ?" ਤੇ ਜਦੋਂ ਕਹਿੰਦੇ ਮਹਾਰਾਜਾ ਸ਼ੇਰ ਸਿੰਘ ਜ਼ਮੀਨ ਤੇ ਡਿੱਗ ਗਿਆ, ਤੜਫ ਰਿਹਾ ਸੀ, ਅਜੇ ਮਰਿਆ ਨਹੀਂ ਸੀ, ਤੇ ਅਜੀਤ ਸਿੰਘ ਸੰਧਾਵਾਲੀਆ ਨੇ ਆਪਣੀ ਤਲਵਾਰ ਨੂੰ ਹੱਥ ਪਾਇਆ, ਮਿਆਨ ਚੋਂ ਕੱਢੀ ਤੇ ਮਹਾਰਾਜਾ ਸ਼ੇਰ ਸਿੰਘ ਦਾ ਸਿਰ ਧੜ ਤੋਂ ਅਲੱਗ ਕਰਤਾ। ਹਫੜਾ ਦਫੜੀ ਮਚ ਗਈ ਉੱਥੇ। ਇਸੇ ਹੀ ਹਫੜਾ ਦਫੜੀ 'ਚ ਲਹਿਣਾ ਸਿੰਘ ਨੇ ਸੰਧਾਵਾਲੀਆ ਪਿੱਛੋਂ ਨਿਕਲਿਆ ਝਾੜੀਆਂ ਦੇ, ਤੇ ਮਹਾਰਾਜਾ ਸ਼ੇਰ ਸਿੰਘ ਦਾ 12 ਸਾਲ ਦਾ ਪੁੱਤਰ ਕੰਵਰ ਪ੍ਰਤਾਪ ਸਿੰਘ, ਜਿਹੜਾ ਬੜਾ ਸੋਹਣਾ ਸੀ, ਮੋਟੀਆਂ-ਮੋਟੀਆਂ ਅੱਖਾਂ ਸੀ ਉਹਦੀਆਂ, ਬੜਾ ਸੁਲਝਿਆ ਹੋਇਆ ਸੀ ਛੋਟੀ ਉਮਰ 'ਚ। ਹੁਣ ਜਵਾਕ ਸੀਗਾ ਉਹ, ਉਹ ਡਰ ਕੇ ਉਹ ਬਾਗ ਦੇ ਕਿਸੇ ਬੂਟੇ ਓਹਲੇ ਲੁਕ ਜਾਂਦਾ। ਉੱਥੋਂ ਫਿਰ ਲਹਿਣਾ ਸਿੰਘ ਮਜੀਠੀਏ ਨੇ ਉਹਨੂੰ ਗਲਾਵੇਂ ਤੋਂ ਫੜਿਆ ਤੇ ਬਾਹਰ ਕੱਢ ਲਿਆ। ਤੇ ਉਹ 12 ਸਾਲ ਦੇ ਜਵਾਕ ਨੇ ਬੜੇ ਤਰਲੇ ਪਾਏ ਕਿ ਮੈਂ ਤੁਹਾਡਾ ਆਪਣਾ ਭਤੀਜਾ ਆ, ਮੈਨੂੰ ਨਾ ਮਾਰੋ। ਉਹ ਕੰਬ ਰਿਹਾ ਸੀਗਾ। ਤੇ ਲਹਿਣਾ ਸਿੰਘ ਨੇ, ਸੰਧਾਵਾਲੀਆ ਨੇ ਇੱਕ ਮਿੰਟ ਨਹੀਂ ਲਾਇਆ, ਤਲਵਾਰ ਨਾਲ ਉਸ ਬੱਚੇ ਦੀ ਗਰਦਨ ਵੀ ਧੜ ਤੋਂ ਅਲੱਗ ਕਰਤੀ। ਇੱਥੇ ਇੱਕ ਵਾਰ ਫੇਰ ਪੰਜਾਬ ਦੇ ਮਹਾਰਾਜੇ ਤੇ ਉਸ ਦੇ ਪੁੱਤਰ ਦਾ ਕਤਲ ਹੋਇਆ। ਇੱਕ ਕਤਲ ਪਿਓ ਪੁੱਤ ਦਾ ਪਹਿਲਾਂ ਹੋਇਆ ਸੀ ਤੇ ਇੱਕ ਕਤਲ ਹੁਣ ਹੋਇਆ। ਹੁਣ ਕਹਿ ਦਿੰਦੇ ਆ ਖਾਲਸਾ ਰਾਜ ਦੀ ਮਾੜੀ ਕਿਸਮਤ, ਹੁਣ ਕਹਿ ਦਿੰਦੇ ਆ ਖਾਲਸਾ ਰਾਜ ਦੀ ਮਾੜੀ ਕਿਸਮਤ। ਹੁਣ ਦੇਖੋ ਲਾਹੌਰ ਕਿਲ੍ਹੇ ਨੇ, ਲਾਹੌਰ ਦਰਬਾਰ ਨੇ ਕਿੰਨੇ ਕਤਲ ਹੁੰਦੇ ਦੇਖੇ। ਜੇ ਕਤਲ ਨਾ ਹੁੰਦੇ, ਖਾਲਸਾ ਰਾਜ ਅੱਜ ਵੀ ਕਾਇਮ ਹੁੰਦਾ। ਹੁਣ ਜਦੋਂ ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹਦੇ ਹਾਂ ਕਿ ਯੂਰਪ ਤੱਕ ਕਿੱਦਾਂ ਚੜ੍ਹਾਈਆਂ ਹੁੰਦੀਆਂ ਸੀ ਤੇ ਕੰਵਰ ਨੌ ਨਿਹਾਲ ਸਿੰਘ ਵਰਗੇ ਇਹ ਤਾਂ ਬੜੇ ਸੂਝਵਾਨ ਸੀਗੇ ਤੇ ਇਹਨਾਂ ਨੇ ਕਿੱਥੋਂ ਤੱਕ ਲੈ ਜਾਣਾ ਸੀ ਖਾਲਸਾ ਰਾਜ। ਕਈ ਇਤਿਹਾਸਕਾਰ ਇਹ ਲਿਖਦੇ ਨੇ ਕਿ ਜਿਹੜਾ ਕੰਵਰ ਨੌਨਿਹਾਲ ਸੀਗਾ, ਉਹ ਇੰਨਾ ਸੂਝਵਾਨ ਸੀ, ਉਹ ਇੰਨਾ ਦਿਮਾਗੀ ਸੀਗਾ, ਜਿਹੜੀਆਂ ਸਰਹੱਦਾਂ ਪੰਜਾਬ ਦੀਆਂ ਮਹਾਰਾਜਾ ਰਣਜੀਤ ਸਿੰਘ ਨੇ ਅਟਕ, ਲਦਾਖ ਤੇ ਅਫਗਾਨਿਸਤਾਨ ਤੱਕ ਪਹੁੰਚਾਈਆਂ ਸੀਗੀਆਂ, ਕੰਵਰ ਨੌਨਿਹਾਲ ਜੇ ਰਾਜ ਕਰਦਾ ਰਹਿੰਦਾ ਤਾਂ ਪੰਜਾਬ ਦੀਆਂ ਸਰਹੱਦਾਂ ਨੂੰ ਉਹਨੇ ਈਰਾਨ, ਇਰਾਕ ਤੱਕ ਲੈ ਜਾਣਾ ਸੀਗਾ। ਆਪਾਂ ਕਹਿ ਦਿੰਦੇ ਆ ਕਿ ਡੋਗਰਿਆਂ ਨੇ ਦਗਾ ਕੀਤਾ। ਸੰਧਾਵਾਲੀਆ ਕੌਣ ਸੀ? ਸੰਧਾਵਾਲੀਆ ਤਾਂ ਆਪਦੇ ਹੀ ਸੀਗੇ, ਬੜੇ ਹੋਰ ਵੀ ਲਾਲਚੀ ਸੀਗੇ, ਪੈਰ ਪੈਰ ਤੇ ਲਾਲਚੀ ਸੀਗੇ। ਲਾਹੌਰ ਦਰਬਾਰ ਦੇ ਹਰ ਮੋੜ ਤੇ ਗੱਦਾਰ ਸੀਗੇ। ਬਾਹਰਲਾ ਕੋਈ ਆ ਕੇ ਕਿਵੇਂ ਰਾਜ ਖਤਮ ਕਰ ਦੂਗਾ ਜੇ ਆਪਣੇ ਢੰਗ ਦੇ ਹੋਣ? ਤੇ ਇੱਥੇ ਮਹਾਰਾਜਾ ਸ਼ੇਰ ਸਿੰਘ ਤੇ ਉੱਥੇ ਉਹਨਾਂ ਦੇ ਪੁੱਤਰ ਦੇ ਸਿਰ ਨੇਜਿਆਂ ਤੇ ਟੰਗ ਕੇ ਸੰਧਾਵਾਲੀਏ ਕਿਲ੍ਹੇ ਦੇ ਅੰਦਰ ਐਂਟਰ ਹੋਏ ਤੇ ਰਾਹ 'ਚ ਮਿਲ ਗਿਆ ਧਿਆਨ ਸਿੰਘ ਡੋਗਰਾ ਤੇ ਉਹਨੂੰ ਕਹਿੰਦੇ, ਆਹ ਲੈ, ਅਸੀਂ ਆਪਣਾ ਕੰਮ ਕਰਿਆ ਤੇ ਅਗਲਾ ਰਾਜਾ ਕਿਹਨੂੰ ਬਣਾਉਣਾ, ਆ ਜਾ ਕਰੀਏ ਰਾਏ। ਧਿਆਨ ਸਿੰਘ ਡੋਗਰੇ ਦੇ ਤਾਂ ਉੱਦੇ ਫਿਊਜ਼ ਉੱਡ ਗਏ ਸੀਗੇ। ਹੁਣ 25 ਉਹ ਆਪਣੇ ਬੋਡੀਗਾਰਡ ਨਾਲ ਲੈ ਕੇ ਇਹਨਾਂ ਦੇ ਨਾਲ ਤੁਰ ਪਿਆ। ਕਿਲ੍ਹੇ 'ਚ ਹਜੇ ਐਂਟਰ ਹੋਣ ਹੀ ਲੱਗੇ ਸੀਗੇ, ਮਾਰਿਆ ਇਹਨਾਂ ਨੇ ਫੈਰ, ਧਿਆਨ ਸਿੰਘ ਡੋਗਰਾ ਉੱਥੇ ਹੀ ਖਤਮ ਤੇ ਨਾਲ ਮਾਰਤੇ ਉਹਨਾਂ ਦੇ 25 ਬੋਡੀਗਾਰਡ। ਇਹ ਜਿਹੜਾ ਦਿਨ ਸੀਗਾ, ਇਹ ਖੂਨੀ ਦਿਨ ਸੀ ਲਾਹੌਰ ਦਰਬਾਰ ਦਾ। ਲਾਹੌਰ ਦਰਬਾਰ ਦੇ ਅੰਦਰ ਹੀ ਉਸ ਦਿਨ ਵਿੱਚ 100 ਕਤਲ ਹੋਏ ਸੀਗੇ ਇੱਕ ਦਿਨ 'ਚ। ਧਿਆਨ ਸਿੰਘ ਡੋਗਰਾ ਹੁਣ ਬੜੀ ਵੱਡੀ ਤਾਕਤ ਸੀਗੀ ਖਾਲਸਾ ਰਾਜ ਦੀਆਂ ਉਹ ਜੜ੍ਹਾਂ 'ਚ ਬੈਠਾ ਹੋਇਆ ਸੀ। ਉਹਦੇ ਮਾਰਨ ਤੇ ਇੱਕ ਵਾਰ ਪੂਰਾ ਲਾਹੌਰ ਦਰਬਾਰ ਹਿੱਲ ਗਿਆ ਸੀਗਾ ਤੇ ਲਾਹੌਰ ਦਰਬਾਰ 'ਚ ਫਿਰ 5 ਸਾਲ ਦੇ ਮਹਾਰਾਜਾ ਦਲੀਪ ਸਿੰਘ ਨੂੰ ਲਿਆਏ ਤੇ ਧਿਆਨ ਸਿੰਘ ਡੋਗਰੇ ਦੇ ਖੂਨ ਦੇ ਨਾਲ ਉਹਦਾ ਤਿਲਕ ਲਾਇਆ ਸੰਧਾਵਾਲੀਆਂ ਨੇ। ਤੇ ਇੱਧਰ ਧਿਆਨ ਸਿੰਘ ਡੋਗਰੇ ਦੀ ਮੌਤ ਦੀ ਖਬਰ ਸੁਣ ਕੇ ਉਹਦੀ ਪਤਨੀ ਸਤੀ ਹੋਣ ਲਈ ਤਿਆਰ ਹੋ ਗਈ ਤੇ ਉਹਦਾ ਮੁੰਡਾ ਉਹਨੂੰ ਕਹਿੰਦਾ ਹੈ ਕਿ ਤੂੰ ਹਜੇ ਸਤੀ ਨਹੀਂ ਹੋਣਾ, ਜਿੰਨਾ ਚਿਰ ਮੈਂ ਸੰਧਾਵਾਲੀਆਂ ਦਾ ਸਿਰ ਵੱਢ ਕੇ ਤੇਰੇ ਪੈਰਾਂ 'ਚ ਨਹੀਂ ਰੱਖ ਦਿੰਦਾ ਕਿ ਤੂੰ ਸਤੀ ਨਹੀਂ ਹੋਣਾ। ਪਰ ਉਹਦੇ ਹੱਥ ਵੱਸ ਤਾਂ ਕੁਛ ਨਹੀਂ ਸੀਗਾ। ਇੱਥੇ ਫਿਰ ਉਹ ਖਾਲਸਾ ਫੌਜ ਕੋਲ ਜਾਂਦਾ, ਉੱਥੇ ਰੋਣ ਲੱਗ ਜਾਂਦਾ ਹੈ। ਉਹ ਕਹਿੰਦਾ ਹੈ ਕਿ ਸੰਧਾਵਾਲੀਏ ਗੱਦਾਰ ਨੇ, ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ ਨੂੰ ਮਾਰਿਆ ਤੇ ਧਿਆਨ ਸਿੰਘ ਡੋਗਰਾ ਜੋ ਇੰਨਾ ਤਾਕਤਵਰ ਬੰਦਾ ਸੀਗਾ ਲਾਹੌਰ ਦਰਬਾਰ ਦਾ, ਉਹਨੂੰ ਮਾਰਿਆ ਹੈ। ਇੱਥੇ ਕਹਿੰਦੇ ਖਾਲਸਾ ਫੌਜ ਚਾਹੇ ਬਗਾਵਤੀ ਹੋ ਗਈ ਸੀਗੀ, ਪਰ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੇ ਪਰਿਵਾਰ ਦੀ ਬਹੁਤ ਇੱਜ਼ਤ ਕਰਦੀ ਸੀ ਖਾਲਸਾ ਫੌਜ। ਜਦੋਂ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਡੋਗਰੇ ਨੇ ਜਦੋਂ ਇਮੋਸ਼ਨਲ ਗੱਲਾਂ ਬੋਲੀਆਂ ਤੇ ਭਾਵੁਕ ਹੋ ਕੇ ਤੇ ਗੁੱਸੇ 'ਚ ਆ ਕੇ ਖਾਲਸੇ ਫੌਜਾਂ ਨੇ ਕਿਲ੍ਹਾ ਘੇਰ ਲਿਆ, ਜਿਹਦੇ ਅੰਦਰ ਸੰਧਾਵਾਲੀਏ ਸੀਗੇ। ਸੰਧਾਵਾਲੀਆਂ ਦਾ ਕਬਜ਼ਾ ਸੀ। ਖਾਲਸਾ ਫੌਜ ਨੇ ਫਿਰ ਉਸੇ ਹੀ ਦਿਨ ਸੰਧਾਵਾਲੀਆਂ ਨੂੰ ਲੱਭ-ਲੱਭ ਕੇ ਕਤਲ ਕੀਤਾ। ਲਹਿਣਾ ਵਾਲੀਆ ਜਿਹੜਾ ਭੋਰੇ 'ਚ ਲੁਕਿਆ ਬੈਠਾ ਸੀ, ਉਹਦਾ ਕਤਲ ਕੀਤਾ। ਅਜੀਤ ਸਿੰਘ ਨੂੰ ਕਤਲ ਕਰਤਾ ਤੇ ਅਤਰ ਸਿੰਘ ਭੱਜਣ 'ਚ ਕਾਮਯਾਬ ਹੋ ਗਿਆ। ਅਤਰ ਸਿੰਘ ਸੰਧਾਵਾਲੀਆ ਜਾ ਕੇ ਅੰਗਰੇਜ਼ਾਂ ਕੋਲ ਫਿਰ ਲੁਕ ਗਿਆ ਉਹ।
ਹੁਣ ਇੱਥੇ ਧਿਆਨ ਸਿੰਘ ਡੋਗਰਾ, ਜਿਹੜਾ ਖਾਲਸਾ ਰਾਜ ਦੀਆਂ ਜੜ੍ਹਾਂ 'ਚ ਬੈਠਾ ਹੋਇਆ ਸੀ, ਜਿਹਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਬਹੁਤ ਪਾਵਰ ਹੁੰਦੀ ਸੀ, ਉਸ ਤੋਂ ਬਾਅਦ ਵੀ ਰਹੀ। ਜਦੋਂ ਉਹੀ ਮਰ ਗਿਆ ਤਾਂ ਫਿਰ ਉਸ ਤੋਂ ਅੱਗੇ ਹੀਰਾ ਸਿੰਘ ਡੋਗਰਾ ਸੀ ਉਸ ਦੀ ਤਾਕਤ, ਕਿਉਂਕਿ ਹੀਰਾ ਸਿੰਘ ਡੋਗਰਾ ਨੂੰ ਮਹਾਰਾਜਾ ਰਣਜੀਤ ਸਿੰਘ ਬਹੁਤ ਪਿਆਰ ਕਰਦੇ ਸੀ। ਫਰਜ਼ੰਦੇ ਤਾਜ ਦਾ ਦਰਜਾ ਦਿੱਤਾ ਹੋਇਆ ਸੀਗਾ ਹੀਰਾ ਸਿੰਘ ਡੋਗਰਾ ਨੂੰ ਮਹਾਰਾਜਾ ਰਣਜੀਤ ਸਿੰਘ ਨੇ, ਤੇ ਮਹਾਰਾਜਾ ਰਣਜੀਤ ਸਿੰਘ ਪੁੱਤਰ ਵਾਂਗੂ ਪਿਆਰ ਕਰਦੇ ਸੀਗੇ ਤੇ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਬਾਪੂ ਕਹਿੰਦਾ ਸੀ। ਤੇ ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਧਿਆਨ ਸਿੰਘ ਡੋਗਰਾ ਆਪਣੇ ਪੁੱਤਰ ਨੂੰ ਮਹਾਰਾਜਾ ਬਣਾਉਣਾ ਚਾਹੁੰਦਾ ਸੀ। ਇੱਥੇ ਕਈ ਇਤਿਹਾਸਕਾਰ ਲਿਖਦੇ ਨੇ ਕਿ ਜੇ ਮਹਾਰਾਜਾ ਰਣਜੀਤ ਸਿੰਘ ਦੇ ਹੱਥ 'ਚ ਹੁੰਦਾ ਤੇ ਉਹ ਮਹਾਰਾਜਾ ਬਣਾ ਦਿੰਦੇ, ਪਰ ਕਿਉਂਕਿ ਉਹ ਸ਼ਾਹੀ ਖੂਨ ਨਹੀਂ ਸੀਗਾ, ਇਸ ਕਰਕੇ ਉਹ ਨਹੀਂ ਬਣਾ ਸਕਦੇ ਸੀਗੇ ਇਹਨੂੰ। ਇਹ ਉਹਨਾਂ ਨੂੰ ਵੀ ਪਤਾ ਸੀ, ਇਹ ਹੀਰਾ ਸਿੰਘ ਡੋਗਰੇ ਨੂੰ ਵੀ ਪਤਾ ਸੀਗਾ ਕਿ ਮੈਂ ਮਹਾਰਾਜਾ ਨਹੀਂ ਬਣ ਸਕਦਾ। ਇੱਥੇ ਫਿਰ ਹੀਰਾ ਸਿੰਘ ਡੋਗਰਾ 5 ਸਾਲ ਦੇ ਮਹਾਰਾਜੇ ਦਲੀਪ ਸਿੰਘ ਦਾ ਪ੍ਰਧਾਨ ਮੰਤਰੀ ਬਣ ਜਾਂਦਾ। ਇੰਨੇ ਕਤਲਾਂ ਤੋਂ ਬਾਅਦ ਲਾਹੌਰ ਦਰਬਾਰ ਦੀ ਫਿਰ ਸਾਰੀ ਪਾਵਰ ਡੋਗਰਿਆਂ ਦੇ ਹੱਥ ਆ ਗਈ। ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੋ ਪੁੱਤਰ ਹੋਰ ਸੀ, ਕਸ਼ਮੀਰਾ ਸਿੰਘ ਤੇ ਪਸ਼ੋਰਾ ਸਿੰਘ, ਤੇ ਉਹਨਾਂ ਨੇ ਫਿਰ ਇਤਰਾਜ਼ ਜਤਾਇਆ ਕਿ ਕੱਲ੍ਹ ਦੇ ਜਵਾਕ ਨੂੰ ਤੁਸੀਂ ਮਹਾਰਾਜਾ ਬਣਾ ਤਾ, ਕਿ ਅਸੀਂ ਵੱਡੇ ਹਾਂ। ਫਿਰ ਗੱਦੀ ਦੀ ਕਸ਼ਮਕਸ਼, ਜਿਹੜੀ ਗੱਦੀ ਪਿੱਛੇ ਇੰਨੇ ਕਤਲ ਹੋਏ, ਇੰਨੀਆਂ ਚਾਲਾਂ ਚੱਲੀਆਂ, ਲਾਹੌਰ ਦਰਬਾਰ ਦੀਆਂ ਕੰਧਾਂ ਖੂਨ ਨਾਲ ਭਰਤੀਆਂ, ਤੋਪਾਂ ਨਾਲ ਉਡਾ ਦਿੱਤੀਆਂ ਕੰਧਾਂ ਤੇ ਬੋਟੀਆਂ ਬੋਟੀਆਂ ਉਡਾ ਦਿੱਤੀਆਂ। ਇੰਨੇ ਕਤਲਾਂ ਤੋਂ ਬਾਅਦ ਇੱਕ ਬੱਚੇ ਨੂੰ ਮਹਾਰਾਜਾ ਬਣਾਇਆ ਗਿਆ ਤੇ ਪਿੱਛੇ ਫਿਰ ਦਾਅਵੇਦਾਰ ਦੋ ਹੋ ਗਏ। ਕਹਿੰਦੇ ਫਿਰ ਇੱਥੇ ਹੀਰਾ ਸਿੰਘ ਡੋਗਰੇ ਨੇ ਫਿਰ ਗੁਲਾਬ ਸਿੰਘ ਡੋਗਰੇ ਨੂੰ ਭੇਜਿਆ। ਸਿਆਲਕੋਟ ਰਹਿੰਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਇਹ ਦੋ ਪੁੱਤਰ ਪਿਸ਼ੋਰਾ ਸਿੰਘ ਤੇ ਕਿਸ਼ੋਰ ਸਿੰਘ, ਕਿ ਜਾ ਇਹਨਾਂ ਦਾ ਹੱਲ ਕਰਕੇ ਆ। ਗੁਲਾਬ ਸਿੰਘ ਡੋਗਰਾ, ਇਹਦਾ ਆਪਣਾ ਵੀ ਹਿੱਤ ਸੀਗਾ, ਕਿਉਂਕਿ ਸਿਆਲਕੋਟ ਲੱਗਦਾ ਸੀ ਜੰਮੂ ਦੇ ਵਿੱਚ, ਕਿ ਇਹਨਾਂ ਨੂੰ ਇੱਥੋਂ ਭਜਾ ਕੇ ਇਹਨਾਂ ਦੀਆਂ ਜਗੀਰਾਂ ਮੈਂ ਦੱਬ ਲੂੰ। ਉੱਥੋਂ ਕਹਿੰਦੇ ਨੇ ਫਿਰ ਕਿ ਗੁਲਾਬ ਸਿੰਘ ਡੋਗਰਾ ਫੌਜ ਲੈ ਕੇ ਜਾਂਦਾ ਹੈ ਕਿ ਕਸ਼ਮੀਰਾ ਸਿੰਘ ਤੇ ਪਿਸ਼ੋਰਾ ਸਿੰਘ ਕੋਲ। ਕਹਿੰਦੇ ਨੇ ਉਹ ਸਿਆਲਕੋਟ ਛੱਡ ਕੇ ਫਿਰ ਉੱਥੋਂ ਨਿਕਲ ਜਾਂਦੇ ਨੇ। ਉੱਥੋਂ ਉਹ ਫਿਰ ਜਾਂਦੇ ਨੇ ਕਿ ਇੱਕ ਧਾਰਮਿਕ ਸ਼ਖਸੀਅਤ ਭਾਈ ਵੀਰ ਸਿੰਘ ਨੌਰੰਗਾਬਾਦ, ਜਿਨ੍ਹਾਂ ਦਾ ਡੇਰਾ ਹੁੰਦਾ ਸੀ ਪੰਜਾਬ 'ਚ। ਉਹ ਡੇਰੇ ਦੇ ਨਾਲ ਨਾਲ ਇੱਕ ਵੱਡਾ ਟ੍ਰੇਨਿੰਗ ਸੈਂਟਰ ਵੀ ਸੀਗਾ। ਤਲਵਾਰਬਾਜ਼ੀ, ਬੰਦੂਕ ਚਲਾਉਣਾ, ਇੱਥੋਂ ਤੱਕ ਤੋਪ ਚਲਾਉਣੀ ਵੀ ਸਿਖਾਈ ਜਾਂਦੀ ਸੀ ਉੱਥੇ। ਤੋਪਾਂ ਵੀ ਰੱਖੀਆਂ ਹੋਈਆਂ ਸੀਗੀਆਂ ਉੱਥੇ। ਜਿੰਨੇ ਵੀ ਕੋਈ ਸਿੱਖ ਸ਼ਖਸੀਅਤਾਂ ਹੁੰਦੀਆਂ ਸੀਗੀਆਂ, ਜਿਨ੍ਹਾਂ ਨੇ ਸ਼ਰਨ ਲੈਣੀ ਹੁੰਦੀ ਸੀ, ਉਹ ਫਿਰ ਉੱਥੇ ਆ ਕੇ ਲੈਂਦੇ ਸੀਗੇ। ਕਸ਼ਮੀਰਾ ਸਿੰਘ ਤੇ ਪਸ਼ੋਰਾ ਸਿੰਘ ਨੇ ਭਾਈ ਵੀਰ ਸਿੰਘ ਨੌਰੰਗਾਬਾਦ ਕੋਲੇ ਸ਼ਰਨ ਲੈ ਲਈ ਉਹਦੇ ਡੇਰੇ 'ਚ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੀ ਆਪਣੇ ਸਮੇਂ 'ਚ ਇਹਨਾਂ ਦਾ ਆਦਰ ਮਾਣ ਕਰਦੇ ਸੀਗੇ, ਇੱਕ ਪ੍ਰਭਾਵ ਸੀ ਇਹਨਾਂ ਦਾ ਪੰਜਾਬ 'ਚ। ਹੁਣ ਉਹ ਡੇਰੇ ਵੱਲ ਕੌਣ ਦੇਖੇ? ਪਰ ਕਹਿੰਦੇ ਨੇ ਕਿ ਹੀਰਾ ਸਿੰਘ ਡੋਗਰਾ ਪਾਵਰ 'ਚ ਆ ਕੇ ਇੰਨਾ ਹੰਕਾਰ ਗਿਆ ਕਿ ਉਹਨੇ ਸਿੱਖ ਫੌਜਾਂ ਨੂੰ ਫੇਰ ਭੜਕਾਉਣਾ ਸ਼ੁਰੂ ਕਰਤਾ। ਜਿਹੜੇ ਨਹੀਂ ਮੰਨੇ, ਉਹਨਾਂ ਨੂੰ ਲਾਲਚ ਦਿੱਤਾ ਫਿਰ ਕਿ 1 ਰੁਪਿਆ ਤੁਹਾਡੀ ਤਨਖਾਹ ਵਧਾ ਦਿੱਤੀ ਜਾਊਗੀ, ਤੁਸੀਂ ਡੇਰੇ ਤੇ ਹਮਲਾ ਕਰ ਦਿਓ। ਗੁੰਮਰਾਹ ਹੋਈਆਂ ਸਿੱਖ ਫੌਜਾਂ ਨੇ ਫਿਰ ਜਾ ਕੇ ਭਾਈ ਵੀਰ ਸਿੰਘ ਨੌਰੰਗਾਬਾਦੀਆਂ ਦਾ ਡੇਰਾ ਤਬਾਹ ਕਰਤਾ। ਜਿਹੜੇ ਡੇਰੇ ਦੇ ਅੰਦਰ ਸੀਗੇ, ਉਹ ਸਾਰੇ ਖਤਮ ਹੋ ਗਏ। ਜਿੱਥੇ ਮਹਾਰਾਜਾ ਰਣਜੀਤ ਸਿੰਘ ਵੀ ਝੁੱਕ ਕੇ ਅੰਦਰ ਜਾਂਦੇ ਸੀਗੇ, ਉੱਥੇ ਸਿੱਖ ਫੌਜਾਂ ਨੇ ਹੀ ਹਮਲਾ ਕਰਤਾ। ਤੇ ਫੌਜਾਂ ਨੇ ਹੀਰਾ ਸਿੰਘ ਦੇ ਮਗਰ ਲੱਗ ਕੇ ਡੇਰੇ ਤੇ ਹਮਲਾ ਕਰ ਤਾਂ ਦਿੱਤਾ, ਪਰ ਇਹਦੇ ਨਾਲ ਲੋਕਾਂ 'ਚ ਫੌਜ ਦੀ ਇਮੇਜ ਬੜੀ ਖਰਾਬ ਹੋ ਗਈ। ਜਿਹੜੀ ਪੰਜਾਬ ਦੀ ਫੌਜ ਨੂੰ ਲੋਕ ਸਲਾਮ ਕਰਦੇ ਹੁੰਦੇ ਸੀ, ਉਹਨਾਂ ਨੂੰ ਮਿਹਣੇ ਮਾਰਨ ਲੱਗ ਗਏ। ਜਦੋਂ ਇਹ ਸ਼ਾਹੀ ਫੌਜੀ ਗਲੀਆਂ ਵਿੱਚ ਜਾਂਦੇ ਸੀਗੇ ਤੇ ਇਹਨਾਂ ਨੂੰ ਕਹਿੰਦੇ ਸੀਗੇ ਕਿ ਆ ਗਏ ਰਾਜੇ ਮਾਰ। ਤੇ ਫਿਰ ਇਹ ਮਨੋ ਮਨੀ ਮਤਲਬ ਉਹ ਹੋਣ ਲੱਗ ਗਏ ਤੇ ਫਿਰ ਉਹਨਾਂ ਨੂੰ ਅਹਿਸਾਸ ਹੋਇਆ ਅਸੀਂ ਗਲਤੀ ਕੀਤੀ। ਫਿਰ ਉਹਨਾਂ ਨੇ ਗੁੱਸੇ 'ਚ ਆ ਕੇ ਹੀਰਾ ਸਿੰਘ ਤੇ ਹੀ ਹਮਲਾ ਕਰ ਦਿੱਤਾ। ਹੁਣ ਹੀਰਾ ਸਿੰਘ ਨੂੰ ਪਤਾ ਲੱਗ ਗਿਆ ਸੀਗਾ ਕਿ ਹੁਣ ਜਾਨ ਬਚਦੀ ਨਹੀਂ ਮੇਰੀ। ਤੇ ਜਦੋਂ ਫਿਰ ਉਸ ਸਮੇਂ ਉਹਦੇ ਜੋ ਹੱਥ ਆਇਆ, ਉਸ ਸਮੇਂ ਉਹ ਪੰਡਤ ਇੱਕ ਜੱਲਾ ਹੁੰਦਾ ਸੀਗਾ, ਉਸ ਸਮੇਂ ਭੱਜ ਗਿਆ ਉਹ। ਪਰ ਫਿਰ ਘੇਰ ਲਿਆ ਦੋਨਾਂ ਨੂੰ ਤੇ ਫਿਰ ਫੌਜ ਨੇ ਉਹਨਾਂ ਦੋਨਾਂ ਨੂੰ ਮਾਰਤਾ। ਉਹਦੇ ਤੋਂ ਬਾਅਦ ਫਿਰ ਸਾਰੀ ਤਾਕਤ ਆ ਗਈ ਮਹਾਰਾਣੀ ਜਿੰਦ ਕੌਰ ਕੋਲ। ਮਹਾਰਾਣੀ ਸਭ ਤੋਂ ਛੋਟੀ ਪਤਨੀ ਸੀ ਮਹਾਰਾਜਾ ਰਣਜੀਤ ਸਿੰਘ ਦੀ, ਜਿਹੜਾ ਆਖਰੀ ਵਿਆਹ ਹੋਇਆ ਸੀਗਾ। 55 ਸਾਲ ਦੀ ਉਮਰ ਸੀ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਦੀ ਔਰ ਮਹਾਰਾਣੀ ਜਿੰਦ ਕੌਰ ਦੀ 16 ਸਾਲ ਦੀ ਉਮਰ ਸੀ। ਤੇ ਥੋੜ੍ਹੇ ਸਮੇਂ ਬਾਅਦ ਹੀ ਦਲੀਪ ਸਿੰਘ ਨੂੰ ਉਹਨਾਂ ਨੇ ਜਨਮ ਦਿੱਤਾ ਤੇ ਉਹੀ ਦਲੀਪ ਸਿੰਘ ਹੁਣ ਪੰਜਾਬ ਦੀ ਗੱਦੀ ਤੇ ਬੈਠਾ ਸੀ। ਹੁਣ ਸਾਰੀ ਪਾਵਰ ਸੀ ਲਾਹੌਰ ਦਰਬਾਰ ਦੀ ਰਾਣੀ ਜਿੰਦ ਕੌਰ ਦੇ ਕੋਲ। ਰਾਣੀ ਜਿੰਦ ਕੌਰ ਨੇ ਫਿਰ ਇੱਥੇ ਮਹਾਰਾਜਾ ਦਲੀਪ ਸਿੰਘ ਦਾ ਪ੍ਰਧਾਨ ਮੰਤਰੀ ਲਗਾ ਦਿੱਤਾ ਆਪਣੇ ਭਰਾ ਜਵਾਹਰ ਸਿੰਘ ਨੂੰ। ਜਵਾਹਰ ਸਿੰਘ ਤਾਂ ਸਭ ਨਾਲੋਂ ਕਾਲਾ ਨਿਕਲਿਆ। ਜੋਹਰ ਸਿੰਘ ਜਿਹੜਾ ਡੇਰੇ ਚੋਂ ਬਚ ਕੇ ਨਿਕਲ ਗਿਆ ਸੀਗਾ, ਉਸਨੇ ਫਿਰ ਫੌਜ ਭੇਜ ਕੇ ਪਸ਼ੋਰਾ ਸਿੰਘ ਦਾ ਸਿਰ ਵੱਢ ਕੇ ਅਟਕ ਦਰਿਆ 'ਚ ਸਿੱਟਤਾ। ਹੁਣ ਜਿਹੜੀ ਖਾਲਸਾ ਫੌਜ ਸੀਗੀ, ਉਹ ਮਹਾਰਾਜਾ ਰਣਜੀਤ ਸਿੰਘ ਤੇ ਉਹਦੇ ਪਰਿਵਾਰ ਨੂੰ ਬਹੁਤ ਪਿਆਰ ਕਰਦੀ ਸੀ। ਉਹਨਾਂ ਨੂੰ ਕੋਈ ਵੀ ਨੁਕਸਾਨ ਪਹੁੰਚਾਉਂਦਾ ਸੀਗਾ ਤਾਂ ਖਾਲਸਾ ਫੌਜ ਫਿਰ ਆਪ ਬਦਲਾ ਲੈਂਦੀ ਸੀ, ਕਿਉਂਕਿ ਖਾਲਸਾ ਫੌਜ ਦੀ ਤਾਕਤ ਮਹਾਰਾਜਾ ਰਣਜੀਤ ਸਿੰਘ ਵੇਲੇ ਬਹੁਤ ਵੱਧ ਗਈ ਸੀ। ਉਹ ਆਪ ਫੈਸਲੇ ਲੈਣ ਲੱਗ ਗਏ ਸੀਗੇ, ਕਿਉਂਕਿ ਲਾਹੌਰ ਦਰਬਾਰ ਉਹਨਾਂ ਸਮਿਆਂ 'ਚ ਪੂਰਾ ਬਿਖਰ ਚੁੱਕਿਆ ਸੀਗਾ। ਫਿਰ ਖਾਲਸਾ ਫੌਜ ਆਪਣੇ ਫੈਸਲੇ ਆਪ ਲੈ ਲੈਂਦੀ ਸੀ। ਤੇ ਫਿਰ ਖਾਲਸਾ ਫੌਜ ਨੇ ਜਵਾਹਰ ਸਿੰਘ ਤੋਂ ਬਦਲਾ ਲਿਆ।
ਮਹਾਰਾਣੀ ਜਿੰਦ ਕੌਰ ਨੂੰ ਬੜਾ ਇਹ ਅਫਸੋਸ ਹੋਇਆ ਕਿ ਮੇਰੇ ਭਰਾ ਨੂੰ ਮਾਰਤਾ। ਦੇਖੋ ਕਿੰਨਾ ਤਕੜਾ ਤੇ ਕਿੰਨਾ ਵੱਡਾ ਪਰਿਵਾਰ ਸੀ ਮਹਾਰਾਜਾ ਰਣਜੀਤ ਸਿੰਘ ਦਾ, ਕਿੰਨਾ ਵੱਡਾ ਸੀ ਲਾਹੌਰ ਦਰਬਾਰ। ਇਸ ਨੂੰ ਦੇਖਣ ਲਈ ਗੋਰੇ ਵੀ ਆਉਂਦੇ ਸੀਗੇ, ਉਹ ਵੀ ਅੰਗਰੇਜ਼ ਵੀ ਦੇਖਣ ਆਉਂਦੇ ਸੀਗੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਦੇਖੀਏ। ਤਾਸ਼ ਦੇ ਪੱਤਿਆਂ ਵਾਂਗੂ ਖਿੰਡ ਗਿਆ। ਹੁਣ ਕੌਣ ਬਚਿਆ? 5 ਸਾਲ ਦਾ maharajaduleepsingh, ਉਹਦੀ ਮਾਤਾ ਮਹਾਰਾਣੀ ਜਿੰਦ ਕੌਰ ਜੀ। ਕਿੰਨੀਆਂ ਹੀ ਇੰਨੀਆਂ ਖੇਡਾਂ ਤੋਂ ਬਾਅਦ ਸਾਰੇ ਖਤਮ ਹੋ ਗਏ, ਸਭ ਵੀਰਾਨ ਹੋ ਗਿਆ। ਹੁਣ ਅੰਗਰੇਜ਼ਾਂ ਕੋਲ ਮੌਕਾ ਸੀ। ਹੁਣ ਅੰਗਰੇਜ਼ਾਂ ਨੇ ਕਿਵੇਂ ਲਾਹੌਰ ਦਰਬਾਰ ਨੂੰ ਆਪਣੇ ਕਬਜ਼ੇ 'ਚ ਲਿਆ, ਕਿਵੇਂ ਸਿੱਖਾਂ ਤੇ ਅੰਗਰੇਜ਼ਾਂ ਦੀ ਜੰਗ ਹੋਈ, ਕਿਵੇਂ ਇਹ ਖਾਲੀ ਹੋਏ ਖੋਖਲੇ ਹੋਏ ਰਾਜ 'ਚ ਹੋਰ ਨਵੇਂ ਗੱਦਾਰ ਪੈਦਾ ਹੋਏ, ਲਾਲ ਸਿੰਘ ਵਰਗੇ, ਤੇਜ ਸਿੰਘ ਵਰਗੇ, ਕਿਵੇਂ ਉਹਨਾਂ ਨੇ ਫਿਰ ਗੱਦਾਰੀਆਂ ਕਰਕੇ ਅੰਗਰੇਜ਼ਾਂ ਨਾਲ ਮਿਲ ਕੇ ਸਿੱਖਾਂ ਨੂੰ ਜਿੱਤੀਆਂ ਜਿਤਾਈਆਂ, ਜੰਗਾਂ ਹਰਾਈਆਂ, ਕਿਵੇਂ ਲਾਹੌਰ ਕਿਲ੍ਹੇ ਤੇ khalsaraj ਦਾ ਝੰਡਾ ਉਤਾਰ ਕੇ ਉਹਨਾਂ ਨੇ ਇੰਗਲੈਂਡ ਦਾ ਝੰਡਾ ਚੜ੍ਹਾ ਦਿੱਤਾ, ਕਿਵੇਂ ਡੋਬਿਆ khalsaraj, ਇਹ ਹੁਣ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਇਹ ਵੀਡੀਓ ਤੁਸੀਂ ਅੱਗੇ ਵੀ ਭੇਜ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।